ਹਾਂਜੀ ਵਾਹਿਗੁਰੂ ਜੀ, ਅਸੀਂ ਪਹੁੰਚੇ ਹਾਂ ਗੁਰੂਦੁਵਾਰਾ ਚਮਕੌਰ ਸਾਹਿਬ, ਜਿਹੜਾ ਅਨੰਦਪੁਰ ਸਾਹਿਬ ਤੋਂ ਕੋਈ ਤਕਰੀਬਨ ਚਾਲੀ ਪੰਜਾਹ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਆ। ਇਸ ਗੁਰਦੁਆਰਾ ਸਾਹਿਬ ਨੂੰ ਕਤਲਗੜ੍ਹ ਸਾਹਿਬ ਵੀ ਕਿਹਾ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਗੁਰੂ ਗੋਬਿੰਦ ਸਾਹਿਬ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸਰਸਾ ਨਦੀ 'ਤੇ ਜਦੋਂ ਪਹੁੰਚੇ ਸੀ ਅਤੇ ਉੱਥੇ ਪਰਿਵਾਰ ਵਿਛੋੜਾ ਜਦੋਂ ਪਿਆ ਸੀ, ਤਾਂ ਉਹ ਆਪਣੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਅਤੇ ਜੁਝਾਰ ਸਿੰਘ ਅਤੇ ਕੁਝ ਸਿੰਘਾਂ ਦੇ ਨਾਲ ਇਸ ਸਥਾਨ 'ਤੇ ਆਏ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਅਤੇ ਆਪਣੇ ਸਾਹਿਬਜ਼ਾਦਿਆਂ ਨਾਲ ਇਸ ਸਥਾਨ 'ਤੇ ਆਏ ਸੀ, ਤਾਂ ਉੱਥੇ ਇੱਕ ਜ਼ਿਮੀਂਦਾਰ ਦੀ ਹਵੇਲੀ ਹੁੰਦੀ ਸੀ, ਜੋ ਤਕਰੀਬਨ ਤਿੰਨ ਮੰਜ਼ਲਾਂ ਉੱਚੀ ਸੀ। ਇਸ ਹਵੇਲੀ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਤਿਹਾਸਕਾਰ ਦੱਸਦੇ ਹਨ ਕਿ ਪਹਿਲਾਂ ਹੀ ਪਤਾ ਸੀ, ਕਿਉਂਕਿ ਦੋ ਤਿੰਨ ਦੋ ਤਿੰਨ ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ 'ਤੇ ਪਹਿਲਾਂ ਵੀ ਆ ਚੁੱਕੇ ਸੀ। ਇਸ ਕਰਕੇ ਗੁਰੂ ਜੀ ਨੇ ਇੱਥੇ ਹੀ ਠਹਿਰਨਾ ਜਿਹੜਾ ਸਹੀ ਸਮਝਿਆ ਸੀ। ਇਹ ਗੁਰਦੁਆਰਾ ਸਾਹਮਣੇ ਉਹੀ ਕਤਲਗੜ੍ਹ ਸਾਹਿਬ ਹੈ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ ਚਮਕੌਰ ਦੀ ਗੜ੍ਹੀ 'ਚ, ਅਤੇ ਕੁਝ ਸਿੰਘ ਜਿਹੜੇ ਆ ਉਹ ਵੀ ਜਿਹੜੇ ਸ਼ਹੀਦੀ ਪਾ ਗਏ ਸੀ। ਇਸ ਸਥਾਨ 'ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਰਨ ਲਈ ਸੀ ਅਤੇ ਇਹ ਹਵੇਲੀ ਜਿਹੜੀ ਕਿਸੇ ਮਜ਼ਦੂਰ ਕਿਸਾਨ ਦੀ ਸੀ, ਜੋ ਕਿ ਤਿੰਨ ਮੰਜ਼ਲਾਂ ਉੱਚੀ ਸੀ। ਵੈਸੇ ਵੀ ਇਹ ਜਗ੍ਹਾ ਜਿਹੜੀ ਆ ਤਕਰੀਬਨ ਜੋ ਜ਼ਮੀਨ ਤੋਂ ਜੇ ਆਪਾਂ ਥੱਲੇ ਤੋਂ ਜਾ ਕੇ ਦੇਖੀਏ ਤਾਂ ਕਾਫੀ ਉੱਚੀ ਆ, ਅਤੇ ਉਸ ਹਿਸਾਬ ਨਾਲ ਇਹ ਪੰਜ ਮੰਜ਼ਲਾਂ ਜਾਂ ਛੇ ਮੰਜ਼ਲਾਂ ਉੱਚੀ ਮੰਨ ਸਕਦੇ ਹਾਂ, ਕਿਉਂਕਿ ਇੱਥੇ ਪਹਿਲਾਂ ਕੋਈ ਉੱਚੀ ਜਗ੍ਹਾ ਸੀ ਅਤੇ ਉਹਦੇ ਉੱਪਰ ਉਹਨਾਂ ਨੇ ਹਵੇਲੀ ਬਣਾਈ ਸੀ ਕਿਸੇ ਜ਼ਿਮੀਂਦਾਰ ਨੇ। ਉਸ ਤੋਂ ਬਾਅਦ ਜਦੋਂ ਇੱਥੇ ਯੁੱਧ ਸ਼ੁਰੂ ਹੋਇਆ ਅਤੇ ਪਹਾੜੀ ਰਾਜੇ ਦੇ ਜਿਹੜੀਆਂ ਮੁਗਲ ਫੌਜਾਂ ਸੀ, ਉਹ ਇੱਥੇ ਗੁਰੂ ਸਾਹਿਬ ਦੇ ਮਗਰ ਹੀ ਕਿਸੇ ਨੇ ਇਤਲਾਹ ਦੇ ਦਿੱਤੀ ਕਿ ਗੁਰੂ ਸਾਹਿਬ ਜਿਹੜੇ ਆ ਉਹ ਇੱਥੇ ਆਣ ਕੇ ਜਿਹੜੇ ਉਹਨਾਂ ਨੇ ਸ਼ਰਨ ਲਈ ਆ। ਫਿਰ ਉਹਨਾਂ ਨੇ ਮੁਗਲ ਫੌਜਾਂ ਅਤੇ ਪਹਾੜੀ ਰਾਜੇ ਨੇ ਪਿੱਛਾ ਕਰਦੇ ਇੱਥੇ ਪਹੁੰਚੇ। ਇਸ ਨੂੰ ਕੱਚੀ ਗੜ੍ਹੀ ਜਿਹੜਾ ਵਾ ਨਾਮ ਦਿੱਤਾ ਗਿਆ ਵਾ, ਉਹ ਇਸ ਕਰਕੇ ਦਿੱਤਾ ਗਿਆ ਵਾ ਕਿਉਂਕਿ ਜਦੋਂ ਗੁਰੂ ਜੀ ਨੇ ਇੱਥੋਂ ਇਹ ਗੜ੍ਹੀ ਨੂੰ ਛੱਡਿਆ ਸੀ, ਇਸ ਜਗ੍ਹਾ ਨੂੰ, ਤਾਂ ਮੁਗਲ ਫੌਜਾਂ ਨੇ ਇੱਥੇ ਕਾਫੀ ਨੁਕਸਾਨ ਕਰ ਦਿੱਤਾ, ਜਿਹਦੇ ਨਾਲ ਉਹ ਕੰਧਾਂ ਜਿਹੜੀਆਂ ਵਾ ਹਵੇਲੀ ਦੀਆਂ ਢੱਠ ਗਈਆਂ ਸੀ ਅਤੇ ਲੋਕਾਂ ਨੇ ਉਸ ਹਵੇਲੀ ਦੇ ਮਾਲਕ ਜਿਹੜਾ ਕਿਸਾਨ ਸੀ, ਜ਼ਿਮੀਂਦਾਰ, ਉਹਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੇਰੇ ਤੇ ਹਵੇਲੀ ਦੀਆਂ ਕੱਚਾਂ ਤੇ ਜਿਹੜੀਆਂ ਹਵੇਲੀ ਦੀਆਂ ਕੰਧਾਂ ਜਿਹੜੀਆਂ ਵਾ ਕੱਚੀਆਂ ਵਾ, ਕੱਚੀਆਂ ਰਹਿ ਗਈਆਂ, ਜਿਹੜੇ ਗੁਰੂ ਜੀ ਨੂੰ ਤੇ ਗੁਰੂ ਜੀ ਦੇ ਬੱਚਿਆਂ ਨੂੰ ਬਚਾ ਨਹੀਂ ਸਕੀਆਂ। ਕੁਝ ਇਤਿਹਾਸਕਾਰ ਨੇ ਇਹ ਵੀ ਕਿਹਾ ਹੈ ਕਿ ਉਸ ਕਰਕੇ ਜਿਹੜਾ ਵਾ ਇਸ ਨੂੰ ਕੱਚੀ ਗੜੀ ਦਾ ਨਾਮ ਦਿੱਤਾ ਗਿਆ, ਵੀ ਕੱਚੀਆਂ ਗਲੀਆਂ, ਜਿਹੜੀ ਕੱਚੀ ਗੜੀ ਰਹਿ ਗਈ ਹੈ, ਜਿਨ੍ਹਾਂ ਨੇ ਗੁਰੂ ਜੀ ਦੀ ਰੱਖਿਆ ਨਹੀਂ ਕੀਤੀ, ਉਹ ਕੰਧਾਂ ਢੱਠ ਗਈਆਂ। ਕਹਿੰਦੇ ਹਨ ਕਿ ਇਸ ਗੜੀ ਦੀਆਂ ਜਿਹੜੀਆਂ ਕੰਧਾਂ ਵਾ ਚਾਰ ਪੰਜ ਫੁੱਟ ਚੌੜੀਆਂ ਸੀ। ਇੱਥੇ ਕਹਿੰਦੇ ਆ ਛੇ ਸੱਤ ਘੰਟੇ ਲਗਾਤਾਰ ਯੁੱਧ ਚੱਲਦਾ ਰਿਹਾ। ਗੁਰੂ ਜੀ ਦੇ ਨਾਲ ਜਿਹੜੇ ਸਿੰਘ ਸੀ, ਗੁਰੂ ਜੀ ਨੇ ਆਪਣੇ ਤੀਜੀ ਮੰਜ਼ਿਲ 'ਤੇ ਜਾ ਕੇ, ਸਭ ਤੋਂ ਉੱਪਰ ਜਾ ਕੇ ਹਵੇਲੀ ਦੇ ਉੱਥੇ ਬਿਰਾਜਮਾਨ ਸੀ ਅਤੇ ਨਾਲ ਉਹਨਾਂ ਦੇ ਦੋ ਸਾਹਿਬਜ਼ਾਦੇ ਸੀ ਅਤੇ ਅੱਠ ਅੱਠ ਸਿੰਘ ਕਹਿੰਦੇ ਉਹਨਾਂ ਨੇ ਚਾਰ ਨੁੱਕਰਾਂ 'ਤੇ ਖਿਲਾਰੇ ਹੋਏ ਸੀ ਅਤੇ ਦੋ ਜਿਹੜੇ ਸਿੰਘ ਸੀ ਉਹਨਾਂ ਨੂੰ ਆਹ ਗੜੀ ਦੇ ਸਾਹਮਣੇ ਖਿਲਾਰਿਆ ਸੀ। ਇਹ ਜਗ੍ਹਾ ਉੱਚੀ ਹੋਣ ਕਰਕੇ ਜਦੋਂ ਮੁਗਲ ਫੌਜਾਂ ਹਮਲਾ ਕਰ ਰਹੀਆਂ ਸੀ ਤਾਂ ਉਹਨਾਂ ਦੇ ਤੀਰ ਅਤੇ ਜਾਂ ਬੰਦੂਕਾਂ ਦੀਆਂ ਗੋਲੀਆਂ ਤਾਂ ਤੱਕ ਨਹੀਂ ਸੀ ਅਸਰ ਕਰਦੀਆਂ, ਕਿਉਂਕਿ ਇਹ ਉੱਚੀ ਹੋਣ ਕਰਕੇ ਅਤੇ ਉਹਨਾਂ ਤੀਰ ਜਿਹੜਾ ਵਾ ਸਲੋਅ ਹੋ ਜਾਂਦੇ ਸੀ ਅਤੇ ਬੰਬ ਦੀਆਂ ਗੋਲੀਆਂ ਜਿਹੜੀਆਂ ਵਾ ਬਸਤ ਬੰਦੂਕ ਦੀਆਂ ਸਲੋਅ ਹੋ ਜਾਂਦੀਆਂ ਸੀ। ਇਤਿਹਾਸਕਾਰ ਇਹ ਵੀ ਦੱਸਦੇ ਆ ਕਿ ਉਹ ਉਸ ਟਾਈਮ ਉਹਨਾਂ ਕੋਲ ਜਿਹੜਾ ਵਾ ਕੋਈ ਗੋਲਾ ਬਰੂਦ ਨਹੀਂ ਸੀ, ਨਾ ਕੋਈ ਟੈਂਕ ਸੀ, ਨਾ ਤੋਪਾਂ ਸੀ, ਕਿਉਂਕਿ ਜਦੋਂ ਅਨੰਦਪੁਰ ਸਾਹਿਬ ਕਾਫੀ ਛੇ ਸੱਤ ਮਹੀਨੇ ਯੁੱਧ ਚੱਲਿਆ, ਉਦੋਂ ਤੋਪਾਂ ਵਾਲਾ ਯੁੱਧ ਹੋਇਆ ਸੀ, ਬੰਬ ਵਗੈਰਾ ਚੱਲੇ ਸੀ, ਪਰ ਇੱਥੇ ਮੁਗਲ ਫੌਜਾਂ ਨੂੰ ਪਤਾ ਨਹੀਂ ਸੀ ਕਿ ਗੁਰੂ ਜੀ ਇੱਥੇ ਆਣ ਕੇ ਜਿਹੜੇ ਆ ਉਹ ਸ਼ਰਨ ਲੈ ਲਈ ਆ। ਅਤੇ ਇਸ ਕਰਕੇ ਉਹ ਸਿਰਫ ਆਪਣੀਆਂ ਫੌਜਾਂ ਅਤੇ ਬੰਦੂਕਾਂ ਵਗੈਰਾ ਅਤੇ ਤੀਰ ਕਮਾਨਾਂ ਨਾਲ ਜਾਂ ਹੱਥ ਵਿੱਚ ਜਿਹੜਾ ਗੋਲਾ ਸੁੱਟਦੇ ਆ ਉਹ ਉਸ ਦੇ ਨਾਲ ਯੁੱਧ ਹੋਇਆ ਸੀ। ਕਾਫੀ ਸਮਾਂ ਯੁੱਧ ਚੱਲਣ ਤੋਂ, ਕਾਫੀ ਟਾਈਮ ਯੁੱਧ ਚੱਲਣ ਤੋਂ ਬਾਅਦ ਵਿੱਚ ਹੌਲੀ ਹੌਲੀ ਜਿਹੜੇ ਗੁਰੂ ਦੇ ਸਿੰਘ ਜਿਹੜੇ ਆ ਸਿੱਖ ਆ ਉਹ ਸ਼ਹੀਦ ਹੁੰਦੇ ਗਏ। ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਵੱਡੇ ਸਾਹਿਬਜ਼ਾਦੇ ਜਿਹੜੇ ਉਹ ਵੀ ਇਸ ਜੰਗ ਵਿੱਚ ਗੜੀ ਵਿੱਚ ਲੜਦੇ ਲੜਦੇ ਲੱਖਾਂ ਫੌਜਾਂ ਦਾ ਸਾਹਮਣਾ ਕਰਦੇ ਹੋਏ ਸ਼ਹੀਦ ਹੋ ਗਏ। ਇਸ ਸਥਾਨ ਨੂੰ ਹੀ ਕਤਲਗੜ੍ਹ ਕਿਹਾ ਜਾਂਦਾ ਹੈ ਅਤੇ ਇਸ ਗੁਰਦੁਆਰਾ ਸਾਹਿਬ ਨੂੰ ਕੱਚੀ ਗੜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ। ਸੱਤ ਤਰੀਕ ਨੂੰ, ਸੱਤ ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ 'ਤੇ ਜਿਹੜੇ ਆ ਸ਼ਰਨ ਇਸ ਜਗ੍ਹਾ 'ਤੇ ਆਏ ਸੀ ਅਤੇ ਅੱਠ ਪੋਹ ਨੂੰ ਇੱਥੇ ਜਿਹੜਾ ਘਮਸਾਨ ਯੁੱਧ ਹੋਇਆ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਨਾਲ ਚਾਲੀ ਸਿੰਘ ਵੀ ਨਾਲ ਸੀ ਅਤੇ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਨਾਲ ਸੀ ਜਿਹੜੇ ਇਸ ਜੰਗ ਵਿੱਚ ਸ਼ਹੀਦ ਹੋ ਗਏ ਸੀ। ਸ਼ਾਬਾਸ਼।
ਸਾਹਮਣੇ ਜਿਹੜੇ ਤੁਸੀਂ ਗੇਟ ਦੇ ਦਰਸ਼ਨ ਕਰ ਰਹੇ ਹੋ, ਇਹ ਸ਼ਹੀਦ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਦਾ ਗੇਟ ਲਿਖਿਆ ਹੋਇਆ ਇੱਥੇ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਜਿਹੜੇ ਚਾਲੀ ਸਿੰਘ ਸੀ, ਉਹਨਾਂ ਦੇ ਨਾਲ ਹੀ ਇਹ ਸਿੰਘ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਡਿਊਟੀ ਜਿਹੜੀ ਇਸ ਗੇਟ ਦੇ ਉੱਪਰ ਲਾਈ ਸੀ ਕਿ ਜਿਹੜੀਆਂ ਮੁਗਲ ਫੌਜਾਂ ਦਾ ਤੁਸੀਂ ਇਹ ਗੇਟ ਤੋਂ ਸਾਹਮਣਾ ਕਰਨਾ ਜੇ, ਇੱਥੋਂ ਇਹ ਤੀਰ ਕਮਾਨ ਸਿੱਧੇ ਚਲਾਉਂਦਾ ਸੀ ਥੱਲੇ ਨੂੰ, ਕਿਉਂਕਿ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਪਤਾ ਲੱਗ ਰਿਹਾ ਕਿ ਕਾਫੀ ਉੱਚੀ ਜਗ੍ਹਾ ਤੇ ਜਿਹੜੀ ਇਹ ਹਵੇਲੀ ਬਣੀ ਸੀ ਉਦੋਂ, ਜ਼ਮੀਨ ਤੋਂ ਕਾਫੀ ਉੱਚੀ ਜਗ੍ਹਾ ਤੇ। ਇੱਥੇ ਭਾਈ ਮਦਨ ਸਿੰਘ ਜੀ ਤੇ ਭਾਈ ਕਾਠਾ ਸਿੰਘ ਜੀ ਜਿਹੜੀ ਗੇਟ ਤੇ ਡਿਊਟੀ ਹੋਣ ਕਰਕੇ ਉਹਨਾਂ ਨੇ ਮੁਗਲ ਫੌਜਾਂ ਦਾ ਸਾਹਮਣਾ ਕੀਤਾ, ਕਾਫੀ ਸਮਾਂ ਲੜਦੇ ਰਹੇ, ਉਹਨਾਂ ਦੀ ਗੋਲੀਆਂ ਤੀਰ ਤੀਰਾਂ ਦਾ ਸਾਹਮਣਾ ਕਰਦੇ ਰਹੇ ਤੇ ਬਾਅਦ ਅੰਤ ਵਿੱਚ ਉਹਨਾਂ ਨੇ ਕਈ ਮੁਗਲ ਫੌਜਾਂ ਨੂੰ ਢੇਰ ਕਰਕੇ ਤੇ ਅੰਤ ਵਿੱਚ ਸ਼ਹੀਦੀ ਪਾਈ ਸੀ। ਇਹ ਯਾਦਗਾਰੀ ਗੇਟ ਉਹਨਾਂ ਦੀ ਯਾਦ ਵਿੱਚ ਵੀ ਬਣਿਆ ਹੋਇਆ ਹੈ, ਜਿਸ ਗੇਟ ਦਾ ਨਾਮ ਵੀ ਸ਼ਹੀਦ ਭਾਈ ਮਦਨ ਸਿੰਘ ਭਾਈ ਕਾਠਾ ਸਿੰਘ ਗੇਟ ਰੱਖਿਆ ਗਿਆ ਹੈ। ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਇੱਕ ਖੂਹੀ ਬਣੀ ਹੋਈ ਆ ਤੇ ਨਾਲ ਹੀ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਸ਼ਹਾਦਤ ਸਥਾਨ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਬਣਿਆ ਹੋਇਆ ਹੈ। ਇੱਥੇ ਇੱਕ ਇਤਿਹਾਸਿਕ ਖੂਹੀ ਬਣੀ ਹੋਈ ਹੈ ਜੋ ਕਿ ਤੁਹਾਨੂੰ ਸਾਹਮਣੇ ਨਜ਼ਰ ਆ ਹੀ ਰਹੀ ਹੋਵੇਗੀ। ਇਸ ਇਹ ਖੂਹੀ ਕਹਿੰਦੇ ਆ ਕਿ ਪਹਿਲਾਂ ਤੋਂ ਹੀ ਬਣੀ ਹੋਈ ਸੀ, ਕਿਉਂਕਿ ਇਹ ਜ਼ਿਮੀਂਦਾਰਾਂ ਦੀ ਜਿਹੜੀ ਇੱਥੇ ਹਵੇਲੀ ਸੀ ਤੇ ਉਹ ਆਪਣੀ ਹਵੇਲੀ ਜਿਹੜੀ ਉਹਦੇ ਖੂਹੀ ਪਹਿਲਾਂ ਨੇ ਬਣਾਈ ਹੋਈ ਸੀ ਤੇ ਪਾਣੀ ਵਰਤਦੇ ਸੀ। ਬਾਅਦ ਵਿੱਚ ਕਹਿੰਦੇ ਆ ਕਿ ਜਦੋਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ 'ਤੇ ਸ਼ਰਨ ਲਈ ਸੀ ਆਪਣੇ ਚਾਲੀ ਸਿੰਘਾਂ ਦੇ ਨਾਲ, ਤੇ ਇਸ ਖੂਹੀ ਤੋਂ ਹੀ ਗੁਰੂ ਜੀ ਨੇ ਤੇ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦਿਆਂ ਨੇ ਅਤੇ ਸਿੰਘਾਂ ਨੇ ਇਸ ਖੂਹੀ ਤੋਂ ਜਲ ਪੀ ਕੇ ਇਸ ਖੂਹੀ ਨੂੰ ਪਵਿੱਤਰ ਕੀਤਾ ਸੀ, ਕਿਉਂਕਿ ਜੰਗ ਕਾਫੀ ਟਾਈਮ ਚੱਲਦਾ ਰਿਹਾ ਸੀ ਤਾਂ ਉਹਨਾਂ ਨੇ ਇਸ ਖੂਹੀ ਤੋਂ ਹੀ ਜਲ ਛਕਿਆ ਸੀ ਤੇ ਹੁਣ ਇਸ ਖੂਹੀ ਨੂੰ ਪਵਿੱਤਰ ਖੂਹੀ ਦਾ ਦਰਜਾ ਦਿੱਤਾ ਗਿਆ ਹੈ। ਇਹ ਬਹੁਤ ਪ੍ਰਾਚੀਨ ਇਤਿਹਾਸਿਕ ਖੂਹੀ ਹੈ। ਚਮਕੌਰ ਸਾਹਿਬ ਦੇ ਨਾਲ ਹੀ ਬਿਲਕੁਲ ਥੱਲੇ ਨੂੰ ਆਉਂਦਿਆਂ ਗੁਰਦੁਆਰਾ ਕਤਲਗੜ੍ਹ ਸਾਹਿਬ ਬਣਿਆ ਹੋਇਆ ਹੈ। ਇਸ ਸਥਾਨ ਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਦੋ ਦੋ ਪਿਆਰੇ ਜਿਹੜੇ ਜੰਗ ਦੇ ਮੈਦਾਨ ਮੈਦਾਨ ਵਿੱਚ ਸ਼ਹੀਦ ਹੋਏ ਤੇ ਚਾਲੀ ਸਿੰਘ ਜਿਹੜੇ ਨਾਲ ਸ਼ਹੀਦ ਹੋਏ ਸੀ, ਉਹਨਾਂ ਦਾ ਇਸ ਜਗ੍ਹਾ ਤੇ ਦੇਹ ਸੰਸਕਾਰ ਕੀਤਾ ਗਿਆ ਸੀ। ਇਹ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਹੀ ਬਣਿਆ ਹੋਇਆ ਹੈ।
ਇੱਥੇ ਗੁਰੂ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸਰਸਾ ਨਦੀ ਤੋਂ ਮੁੜ ਕੇ ਚਮਕੌਰ ਸਾਹਿਬ ਵਿਖੇ ਆਣ ਕੇ ਇੱਥੇ ਹਵੇਲੀ ਵਿੱਚ ਆਣ ਕੇ ਜਗ੍ਹਾ ਲੈ ਲਈ ਸੀ। ਸਤਾਰਾਂ ਸੌ ਚਾਰ ਈਸਵੀ ਨੂੰ ਸੱਤ ਪੋਹ ਨੂੰ ਚਮਕੌਰ ਸਾਹਿਬ ਆਏ ਸੀ ਤੇ ਅੱਠ ਪੋਹ ਨੂੰ ਇੱਥੇ ਜਿਹੜਾ ਬਹੁਤ ਘਮਸਾਨ ਯੁੱਧ ਹੋਇਆ ਸੀ ਮੁਗਲਾਂ ਦੀ ਫੌਜਾਂ ਦੇ ਨਾਲ। ਮੁਗਲਾਂ ਦੀ ਫੌਜਾਂ ਨਾਲ ਲੜਦੇ ਲੜਦੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਜਿਹੜੇ ਤੇ ਨਾਲ ਚਾਲੀ ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦਾ ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀ। ਇਹ ਉਹੀ ਇਤਿਹਾਸਿਕ ਜਗ੍ਹਾ ਹੈ ਜਿਸ ਗੁਰਦੁਆਰਾ ਸਾਹਿਬ ਨੂੰ ਕਤਲਗੜ੍ਹ ਸਾਹਿਬ ਕਿਹਾ ਜਾਂਦਾ ਹੈ। ਇਸ ਸਥਾਨ ਤੇ ਗੁਰੂ ਜੀ ਨੇ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਇਹ ਗੁਰਦੁਆਰਾ ਸਾਹਿਬ ਯਾਦਗਿਰੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਚਾਲੀ ਸਿੰਘਾਂ ਦੀ ਸ਼ਹਾਦਤ ਨੂੰ ਬਿਆਨ ਕਰਦਾ ਹੈ। ਕਹਿੰਦੇ ਹਨ ਕਿ ਜਦੋਂ ਬੀਬੀ ਸ਼ਰਨ ਕੌਰ ਜੀ ਨੇ ਜੋ ਸਿੰਘ ਸ਼ਹੀਦ ਹੋ ਗਏ ਸੀ ਤੇ ਦੋ ਸਾਹਿਬਜ਼ਾਦੇ ਸੀ, ਉਹਨਾਂ ਦਾ ਸੰਸਕਾਰ ਆਪਣੇ ਹੱਥੀਂ ਕੀਤਾ ਸੀ, ਤਾਂ ਉਸ ਤੋਂ ਬਾਅਦ ਮੁਗਲਾਂ ਵੱਲੋਂ ਬੀਬੀ ਸ਼ਰਨ ਕੌਰ ਜੀ ਨੂੰ ਵੀ ਉਹਨਾਂ ਨੇ ਜਿੰਦਾ ਅੱਗ ਵਿੱਚ ਸੁੱਟ ਦਿੱਤਾ ਸੀ ਅਤੇ ਉਹਨਾਂ ਨੇ ਵੀ ਇਸ ਸਥਾਨ 'ਤੇ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਇਸ ਸਥਾਨ ਤੇ ਹੀ ਦੋ ਸਾਹਿਬਜ਼ਾਦੇ ਤੇ ਤਿੰਨ ਪਿਆਰੇ, ਚਾਲੀ ਜਿਹੜੇ ਸਿੰਘ ਸੀ ਉਹਨਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਵੱਲੋਂ ਕੀਤਾ ਗਿਆ ਸੀ। ਗੁਰਦੁਆਰਾ ਕਤਲਗੜ੍ਹ ਸਾਹਿਬ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਲੰਗਰ ਹਾਲ ਬਣਿਆ, ਜਿੱਥੇ ਚੌਵੀ ਘੰਟੇ ਲੰਗਰ ਜਿਹੜਾ ਵਾ ਉਹ ਚੱਲਦਾ ਆ।